ਫਿਰ ਅਗਲੀ ਗੱਲ, ਹੁਕਮ ਕਿਹੜਾ ਆਇਆ? ਸੰਤਾਂ ਕੇ ਕਾਰਜ ਹਰ ਕੰਮੁ ਕਰਾਵਣ। ਕਿਹੜਾ ਰਾਮ? ਉਹ ਰਾਮ ਜਿਸ ਦੇ ਬਾਰੇ ਗੁਰੂ ਪਾਤਸ਼ਾਹ ਕਹਿੰਦੇ ਨੇ, ਰਾਮ ਰਮਤ ਸਭ ਰਹਿਆ ਸਮਾਏ। ਜਿਸ ਰਾਮ ਦੇ ਬਾਰੇ ਗੁਰੂ ਪਾਤਸ਼ਾਹ ਕਹਿੰਦੇ ਨੇ ਕਿ ਰਾਮ ਜਪੋ ਜੀ ਐਸੇ ਐਸੇ ਧਰੂ ਪ੍ਰਹਿਲਾਦ ਜਪਿਓ। ਹੁਣ ਧਰੂ ਤੇ ਪ੍ਰਹਿਲਾਦ ਨੇ ਕਿਹੜਾ ਰਾਮ ਜਪਿਆ? ਕਿਉਂਕਿ ਧਰੂ ਤੇ ਪ੍ਰਹਿਲਾਦ ਦੋਵੇਂ ਹੀ ਦਸ਼ਰਥ ਪੁੱਤਰ ਰਾਮ ਤੋਂ ਪਹਿਲਾਂ ਹੋ ਚੁੱਕੇ ਨੇ। ਤੁਸੀਂ ਕਿਤੇ ਹਿੰਦੂ ਧਰਮ ਦੇ ਪੁਰਾਣਾਂ ਦੇ ਵਿੱਚ ਪੜ੍ਹ ਕੇ ਵੇਖ ਲਓ, ਧਰੂ ਵੀ ਪਹਿਲਾਂ ਹੋ ਗਿਆ, ਪ੍ਰਹਿਲਾਦ ਵੀ ਪਹਿਲਾਂ ਹੋ ਗਿਆ। ਇੱਥੋਂ ਤੱਕ ਕਿ ਧਰੂ ਦੀ ਪ੍ਰਹਿਲਾਦ ਦੀ ਰੱਖਿਆ ਕਰਨ ਵਾਲਾ ਨਰਸਿੰਘ ਅਵਤਾਰ ਚੌਥਾ ਅਵਤਾਰ ਹੈ, ਰਾਮ ਸਤਵਾਂ ਅਵਤਾਰ ਹੈ ਵਿਸ਼ਨੂੰ ਦਾ। ਇਹ ਤਾਂ ਬਹੁਤ ਸਮਾਂ ਬਾਅਦ ਦੇ ਵਿੱਚ ਹੋਏ। ਫਿਰ ਕਿਹੜਾ ਰਾਮ ਜਪਿਆ ਜੀ ਧਰੂ ਤੇ ਪ੍ਰਹਿਲਾਦ ਨੇ? ਜਿਹੜਾ ਰਾਮ ਸਾਡੇ ਸਹਾਈ ਹੋਇਆ, ਉਹ ਰਾਮ ਉਹ ਸੀ ਜਿਸ ਨੂੰ ਅਸੀਂ ਜਪਜੀ ਸਾਹਿਬ ਚ ਪੜ੍ਹਦੇ, ਨਾ ਉਹ ਮਰੇ ਜਿਨਕੇ ਰਾਮ ਵਸੇ ਮਨ ਮਾਹੇ। ਇਹ ਉਸ ਰਾਮ ਦੀ ਗੱਲ ਹੈ, ਰਾਮ ਰਮਤ ਸਭ ਰਹਿਆ ਸਮਾਏ। ਸੋ ਉਹ ਰਾਮ ਜਿਹੜਾ ਸਾਡੇ ਸਾਰਿਆਂ ਦੇ ਵਿੱਚ ਵਸਿਆ ਹੋਇਆ ਹੈ। ਹੁਣ ਗ੍ਰੰਥ ਦੇ ਵਿੱਚੋਂ ਜਿਹੜੀ ਪੰਥ ਨੂੰ ਰੌਸ਼ਨੀ ਮਿਲੀ ਹੈ, ਉਸ ਪੰਥ ਨੇ ਉਸ ਰੌਸ਼ਨੀ ਦੇ ਵਿੱਚ ਜਿਹੜਾ ਸ਼ਬਦ ਦਾ ਸੰਕਲਪ ਹੈ, ਉਹਨੂੰ ਤਾਰੀਖ ਦੇ ਵਿੱਚ ਕਿਵੇਂ ਪ੍ਰਕਾਸ਼ਮਾਨ ਕੀਤਾ। ਕੁਝ ਗੱਲਾਂ ਮੈਂ ਭੈਣੋ ਆਰੰਭ ਦੇ ਵਿੱਚ ਤੁਹਾਡੇ ਨਾਲ ਕਰਨੀਆਂ ਨੇ। ਪਹਿਲੀ ਗੱਲ, ਜਿਹੜੀ ਸਾਡੀਆਂ ਭੈਣਾਂ ਨੇ, ਸਾਡੀਆਂ ਬੀਬੀਆਂ ਨੇ, ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਪਹਿਲਾਂ ਗ੍ਰੰਥ ਰਚੇ ਗਏ ਨੇ, ਉਹ ਚਾਹੇ ਚਾਰ ਵੇਦ, ਛੇ ਸ਼ਾਸਤਰ, ਅਠਾਰਾਂ ਪੁਰਾਣ, ਸਤਾਈ ਸਿਮਰਤੀਆਂ, ਬਵੰਜਾ ਉਪਨਿਸ਼ਦ, ਇੱਕ ਗਾਇਤਰੀ ਮੰਤਰ ਤੋਂ ਇਲਾਵਾ ਜਿੰਨੇ ਗੋਰਖ ਮਤ ਤੇ ਜੋਗ ਮਤ ਦੇ ਜਿੰਨੇ ਵੀ ਗ੍ਰੰਥ ਨੇ, ਉਹ ਆ ਜਾ ਕੇ ਇਸ ਗੱਲ ਤੇ ਟਿਕ ਗਏ ਕਿ ਇਨ ਬਾਗਣ ਤ੍ਰੈ ਲੋਈ ਖਾਈ। ਔਰਤ ਤੇ ਬਾਗਣ ਹੈ, ਸਾਰਾ ਸੰਸਾਰ ਖਾ ਲੈਂਦੀ ਹੈ। ਦਾਮ ਕਾਟ ਬਾਗਣ ਲੈ ਆਇਆ, ਮਾਏ ਕਹੇ ਮੇਰਾ ਪੂਤ ਵਿਆਹਿਆ, ਗਿੱਲੀ ਲੱਕੜੀ ਕੋ ਘੁਣ ਲਾਇਆ। ਔਰਤ ਤਾਂ ਸਾਰੇ ਸੰਸਾਰ ਨੂੰ ਘੁਣ ਵਾਂਗੂ ਚੰਬੜੀ ਹੋਈ ਹੈ। ਤੇ ਸਭ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਇਹ ਸੰਦੇਸ਼ ਦਿੱਤਾ ਕਿ ਤੁਸੀਂ ਔਰਤ ਨੂੰ ਸਨਮਾਨ ਦੇ ਕੇ ਸਮਾਨ ਰੱਖ ਕੇ ਤਾਂ ਵੇਖੋ। ਬਾਦਸ਼ਾਹ ਨੇ ਜਿਹੜਾ ਸਾਡੇ ਸਾਹਮਣੇ ਸੰਕਲਪ ਰੱਖਿਆ, ਸੱਚ ਜਾਣਿਓ ਮੈਂ ਤਕਰੀਬਨ ਦੁਨੀਆ ਦੇ ਸਾਰੇ ਦੇਸ਼ਾਂ ਵਿੱਚ ਸਾਰੇ ਧਰਮ ਗ੍ਰੰਥਾਂ ਨੂੰ ਪੜ੍ਹਨ ਦਾ ਯਤਨ ਕੀਤਾ ਹੈ, ਮੈਨੂੰ ਕਿਸੇ ਧਰਮ ਗ੍ਰੰਥ ਦੇ ਵਿੱਚ ਇਹ ਗੱਲ ਨਹੀਂ ਲੱਭੀ। ਉਹ ਗੱਲ ਪਤਾ ਕਿਹੜੀ ਸੀ? ਪੁਰਖ ਮੈਂ ਨਾਰ, ਨਾਰ ਮੈਂ ਪੁਰਖਾ, ਬੂਝੋ ਬ੍ਰਹਮ ਗਿਆਨੀ। ਹਰ ਮਰਦ ਦੇ ਵਿੱਚ ਇੱਕ ਔਰਤ ਪਈ ਹੈ, ਹਰ ਔਰਤ ਦੇ ਵਿੱਚ ਇੱਕ ਮਰਦ ਪਿਆ ਹੈ, ਵੱਖਰਾ ਕਿੱਥੇ ਹੈ? ਜੇ ਮਰਦ ਨਹੀਂ ਹੈ ਔਰਤ ਸੰਸਾਰ ਤੇ ਨਹੀਂ ਹੈ, ਜੇ ਔਰਤ ਨਹੀਂ ਹੈ ਮਰਦ ਸੰਸਾਰ ਤੇ ਨਹੀਂ। ਦੋਵਾਂ ਨੂੰ ਬਰਾਬਰਤਾ 'ਚ ਵੇਖਣਾ ਪਵੇਗਾ। ਔਰ ਬਰਾਬਰਤਾ ਦਾ ਮਤਲਬ ਇਹ ਨਾ ਸਮਝ ਲਿਓ ਕਿ ਅਸੀਂ ਉੱਚ ਮਿਆਰੀ ਨੈਤਿਕ ਕਦਰਾਂ ਕੀਮਤਾਂ ਤੋਂ ਨੀਵੇਂ ਹੋ ਕੇ ਅਨੈਤਿਕ ਤਰ੍ਹਾਂ ਦਾ ਪਹਿਰਾਵਾ ਪਾਉਣਾ ਸ਼ੁਰੂ ਕਰ ਦਈਏ। ਨਹੀਂ, ਇੰਜ ਬਿਲਕੁਲ ਨਹੀਂ। ਇਹ ਬਰਾਬਰਤਾ ਨੈਤਿਕਤਾ ਦੇ ਦਾਇਰੇ ਦੇ ਵਿੱਚ ਹੋਵੇ, ਇਹ ਉੱਚ ਮਿਆਰੀ ਨੈਤਿਕ ਕਦਰਾਂ ਕੀਮਤਾਂ ਦੇ ਦਾਇਰੇ ਦੇ ਵਿੱਚ ਹੋਵੇ। ਤੇ ਉਹ ਸਮਾਂ ਸੀ ਜਦੋਂ ਜੰਮਦਿਆਂ ਕਤਲ ਕਰ ਦਿੱਤਾ ਜਾਂਦਾ ਸੀ। ਘਰ ਦੇ ਵਿੱਚ ਬੱਚੀ ਨੇ ਜਨਮ ਲੈ ਲਿਆ, ਕਤਲ ਕਰਨ ਦਾ ਤਰੀਕਾ ਸੀ ਅਫੀਮ ਲੈਣੀ, ਬੱਚੇ ਦੇ ਅੰਗੂਠੇ ਨੂੰ ਲਾ ਕੇ ਚੁੰਘਾ ਦੇਣੀ, ਨੀਂਦ ਆਉਣੀ ਤੇ ਗਹਿਰੀ ਨੀਂਦ ਬੱਚੀ ਨੇ ਸੌਂ ਜਾਣਾ। ਮੈਂ ਪਹਿਲਾਂ ਵੀ ਇਤਿਹਾਸ ਦੇ ਵਿੱਚ ਇੱਕ ਗੱਲ ਨੂੰ ਸਾਂਝਾ ਕੀਤਾ ਹੈ। ਮੈਂ ਕਹਿੰਦਾ ਕਿ ਅੱਜ ਫੀਮੇਲ ਫੀਟੀਸਾਈਡ ਦੇ ਉੱਪਰ ਆਵਾਜ਼ ਉਠਾਈ ਜਾਂਦੀ ਹੈ। ਜੇ ਕਿਤੇ ਇੱਕ ਗਰਭਪਾਤ ਹੋ ਗਿਆ ਹੁੰਦਾ ਤੇ ਕੀ ਹੁੰਦਾ? ਜੇ ਇੱਕ ਗਰਭਪਾਤ ਹੋ ਗਿਆ ਹੁੰਦਾ ਤੇ ਕੀ ਹੁੰਦਾ? ਉਸ ਗਰਭਪਾਤ ਦੀ ਕਹਾਣੀ ਸੁਣ ਲਓ। ਜੀਂਦ ਦੇ ਰਾਜਾ ਗਜਪਤ ਸਿੰਘ ਦੇ ਘਰ ਇੱਕ ਬੱਚੀ ਨੇ ਜਨਮ ਲਿਆ, ਦੂਜੀ ਹੋ ਗਈ। ਹੁਣ ਵੀ ਸਾਡੀਆਂ ਭੈਣਾਂ ਚਾਹੀਏ ਨਾ, ਮਰਦ ਔਰਤ ਦੇ ਨਾਲ ਇੰਨੀ ਨਫ਼ਰਤ ਨਹੀਂ ਕਰਦਾ ਕਈ ਵਾਰੀ ਜਿੰਨੀ ਔਰਤ ਔਰਤ ਨਾਲ ਈਰਖਾ ਕਰਦੀ ਹੈ। ਔਰਤ ਪ੍ਰਵਾਨਗੀ ਨਾ ਦੇਵੇ ਤੇ ਕਦੀ ਵੀ ਫੀਮੇਲ ਫੀਟੀਸਾਈਡ ਨਾ ਹੋਵੇ। ਸੱਸਾਂ ਕਹਿੰਦੀਆਂ ਨੇ ਤੀਜੀ ਕੁੜੀ ਆ ਗਈ, ਸੱਸਾਂ ਕਹਿੰਦੀਆਂ ਨੇ ਚੌਥੀ ਕੁੜੀ ਆ ਗਈ। ਸੋ ਉਸ ਘਰ ਦੇ ਵਿੱਚ ਬੱਚੀ ਆਈ ਤੇ ਗਜਪਤ ਰਾਏ ਨੇ ਦਾਈ ਨੂੰ ਕਿਹਾ, ਕਹਿੰਦਾ ਸੰਘਰਸ਼ ਦਾ ਸਮਾਂ ਹੈ, ਕੁੜੀ ਕਿਸੇ ਦੁਸ਼ਮਣ ਦੇ ਹੱਥ ਆ ਗਈ ਜਵਾਨ ਹੋ ਕੇ, ਮੂੰਹ ਕਿੱਥੇ ਵਿਖਾਵਾਂਗੇ, ਹੁਣੇ ਹੀ ਮਾਰ ਦਿਓ। ਅਫੀਮ ਦਿੱਤੀ, ਘੜੇ ਦੇ ਵਿੱਚ ਪਾਇਆ, ਜ਼ਮੀਨ 'ਚ ਦੱਬ ਦਿੱਤੀ। ਅਜੇ ਦੱਬੀ ਨੂੰ ਕੁਛ ਪਲ ਹੋਏ ਤੇ ਪਿੰਡ ਦੇ ਵਿੱਚ ਬਾਬਾ ਗੁੱਦੜ ਸਿੰਘ ਆ ਗਏ। ਉਹਨਾਂ ਨੂੰ ਕਿਸੇ ਨੇ ਦੱਸ ਦਿੱਤਾ ਕਿ ਗਜਪਤ ਸਿੰਘ ਦੇ ਘਰ ਬੱਚੀ ਹੋਈ ਸੀ, ਘੜੇ 'ਚ ਪਾ ਕੇ ਦੱਬ ਕੇ ਜੇ ਵਾਪਸ ਆਇਆ। ਬਾਬਾ ਗੁੱਦੜ ਸਿੰਘ ਉਸ ਘਰ ਦੇ ਵਿੱਚ ਗਏ। ਗਜਪਤ ਸਿੰਘ ਕਹਿੰਦਾ ਪ੍ਰਸ਼ਾਦਾ ਛਕੋਗੇ? ਕਹਿੰਦਾ ਸ਼ਰਮ ਕਰ, ਕੁੜੀ ਮਾਰਦੇ ਹੱਥੋਂ ਪ੍ਰਸ਼ਾਦਾ ਤਾਂ ਛਕਾਂਗਾ, ਪਹਿਲਾਂ ਘੜੇ ਨੂੰ ਪੁੱਟ ਕੇ ਲੈ ਕੇ ਆ, ਜੇ ਕਿਸਮਤ ਵਿੱਚ ਗੁਰੂ ਨੇ ਸਵਾਸ ਲਿਖੇ ਹੋਏ ਤੇ ਜੀਂਦੀ ਹੋਈ ਨਾ ਤੇ ਫਿਰ ਵੇਖਾਂਗਾ, ਪਹਿਲਾਂ ਪੁੱਟ ਕੇ ਲੈ ਕੇ ਆ। ਬੱਚੀ ਨੂੰ ਘੜੇ ਦੇ ਵਿੱਚੋਂ ਪੁੱਟਣ ਵਾਸਤੇ ਗਏ, ਘੜਾ ਖੋਲ੍ਹਿਆ ਤੇ ਘੜੇ 'ਚ ਅੰਗੂਠਾ ਚੁੰਘ ਰਹੀ ਹੈ। ਉਹਨਾਂ ਸਮਿਆਂ ਦੇ ਵਿੱਚ ਥੋੜ੍ਹੀ ਬਹੁਤੀ ਲੱਸੀ ਤੇ ਖਟਿਆਈ ਦੇ ਕੇ ਉਲਟੀਆਂ ਕਰਾਈਆਂ ਗਈਆਂ, ਬੱਚੇ ਦੀ ਜਾਨ ਬਚ ਗਈ। ਬੱਚੀ ਦਾ ਨਾਮ ਬਾਬਾ ਗੁੱਦੜ ਸਿੰਘ ਹੁਣਾਂ ਨੇ ਰੱਖਿਆ ਰਾਜ ਕੌਰ। ਉਸੇ ਰਾਜ ਕੌਰ ਦਾ ਜਵਾਨ ਹੋ ਕੇ ਵਿਆਹ ਹੋਇਆ ਭਾਈ ਮਹਾਂ ਸਿੰਘ ਦੇ ਨਾਲ ਤੇ ਉਹਦੀ ਕੁੱਖ ਦੇ ਵਿੱਚੋਂ ਜਨਮ ਲਿਆ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ। ਜਰਾ ਸੋਚਿਓ ਜੇ ਇਹ ਗਰਭਪਾਤ ਹੋ ਗਿਆ ਹੁੰਦਾ ਤੇ, ਜੇ ਇਹ ਫੀਮੇਲ ਫੀਟੀਸਾਈਡ ਹੋ ਗਿਆ ਹੁੰਦਾ ਤੇ ਸੋਚੀਏ ਅਸੀਂ, ਪਤਾ ਨਹੀਂ ਇਹਨਾਂ ਕੁੱਖਾਂ ਦੇ ਵਿੱਚੋਂ ਕਿਹੜੇ ਰਾਜਿਆਂ ਨੇ ਜਨਮ ਲੈਣਾ। ਜਿਹੜੀ ਗੱਲ ਮੇਰੇ ਬਾਬੇ ਨੇ ਕਹਿ ਦਿੱਤੀ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਫਿਰ ਅਗਲੀ ਗੱਲ ਗੁਰਦੇਵ ਪਾਤਸ਼ਾਹ ਨੇ ਕਿਹਾ, ਬੱਚੀ ਜਵਾਨ ਹੋਵੇਗੀ, ਤੁਸੀਂ ਵਿਆਹ ਵੀ ਕਰਨਾ ਹੈ, ਇਹਨੂੰ ਦਾਜ ਵੀ ਦੇਣਾ ਹੈ, ਕਿਹੜਾ ਦੇਣਾ ਹੈ? ਤਕਰੀਬਨ ਸਾਢੇ ਚੌਦਾਂ ਸਾਲ ਦੀ ਉਮਰ ਗੁਰੂ ਤੇਗ ਬਹਾਦਰ ਸਾਹਿਬ ਦੀ।
ਆਨੰਦ ਕਾਰਜ ਹੋਣ ਲੱਗਾ ਤੇ ਮਾਤਾ ਗੁਜਰ ਕੌਰ ਦੇ ਪਿਤਾ ਲਾਲ ਚੰਦ ਜੀ ਤੇ ਉਹਨਾਂ ਦੀ ਮਾਤਾ ਬਿਸ਼ਨ ਕੌਰ ਜੀ ਦੋਵੇਂ ਖੜੇ ਨੇ ਸਾਹਮਣੇ, ਇੱਧਰ ਲੜਕੇ ਵਾਲਾ ਪਰਿਵਾਰ ਤੇ ਇੱਧਰ ਲੜਕੀ ਵਾਲਾ ਪਰਿਵਾਰ। ਲਾਲ ਚੰਦ ਦੀ ਅੱਖਾਂ ਦੇ ਵਿੱਚ ਹੰਝੂ ਨੇ ਕਿਸ ਗੱਲ ਦੇ? ਇੱਕ ਤੇ ਮੈਂ ਗੁਰੂ ਘਰ ਦਾ ਸਿੱਖ ਤੇ ਇੱਕ ਗੁਰੂ ਘਰ ਦੇ ਬਰਾਬਰ ਮੇਰੀ ਔਕਾਤ ਕੀ ਹੈ, ਤੇ ਮੇਰੀ ਧੀ ਦਾ ਰਿਸ਼ਤਾ ਕਿੱਥੇ ਹੋ ਗਿਆ ਗੁਰੂ ਦੇ ਪੁੱਤਰ ਦੇ ਨਾਲ। ਖੁਸ਼ੀ ਦੇ ਵੀ ਹੰਝੂ ਨੇ ਤੇ ਮਨ ਦੇ ਵਿੱਚ ਇਹ ਵੀ ਹੈ ਗੁਰੂ ਨੂੰ ਭੇਟ ਕੀ ਕਰਾਂ। ਜਦੋਂ ਦੋਵੇਂ ਪਰਿਵਾਰ ਆਹਮੋ ਸਾਹਮਣੇ ਖੜੇ ਨੇ ਤੇ ਲਾਲ ਚੰਦ ਨੇ ਸਿੱਧਾ ਆ ਕੇ ਸਿਰ ਗੁਰੂ ਦੇ ਚਰਨਾਂ ਤੇ ਰੱਖ ਦਿੱਤਾ, ਹੰਝੂਆਂ ਦੇ ਨਾਲ ਪੈਰ ਧੋ ਦਿੱਤੇ। ਪਾਤਸ਼ਾਹ ਨੇ ਉਠਾਇਆ, ਉਠਾ ਕੇ ਗਲ ਨਾਲ ਲਾਇਆ, ਕਹਿੰਦੇ ਲਾਲ ਚੰਦ ਧੀ ਸਾਡੇ ਘਰ ਆ ਰਹੀ ਹੈ, ਤੇਰੀਆਂ ਅੱਖਾਂ 'ਚ ਹੰਝੂ ਕਿਉਂ? ਕਹਿੰਦਾ ਪਾਤਸ਼ਾਹ ਗਰੀਬ, ਤੁਹਾਡੇ ਬਰਾਬਰ ਦੀ ਔਕਾਤ ਕਿੱਥੇ? ਇੱਕ ਤਾਂ ਪਾਤਸ਼ਾਹ ਤੂੰ ਗੁਰੂ ਤੇ ਮੈਂ ਸਿੱਖ, ਦੂਜਾ ਤੂੰ ਮਹਿਲਾਂ ਦਾ ਮਾਲਕ, ਮੈਂ ਕੁੱਲੀ ਦੇ ਵਿੱਚ ਰਹਿਣ ਵਾਲਾ, ਔਕਾਤ ਕਿੱਥੇ ਹੈ? ਤੇ ਮੇਰੇ ਪਾਤਸ਼ਾਹ ਨੇ ਪਤਾ ਕੀ ਗੱਲ ਕਹੀ ਸੀ? ਕਹਿੰਦੇ ਲਾਲ ਚੰਦ ਹਿਰਦੇ ਅੰਗ ਤਨੂਜਾ ਦੀਨੀ ਪਾਸ਼ੇ ਵਸਤ ਤੈਂ ਕਿਆ ਰੱਖ ਲੀਨੀ। ਆਪਣੇ ਜ਼ਿਗਰ ਦਾ ਟੁਕੜਾ ਕੱਟ ਕੇ ਤੂੰ ਮੇਰੀ ਝੋਲੀ 'ਚ ਪਾ ਦਿੱਤਾ, ਇਹਦੇ ਤੋਂ ਕੀਮਤੀ ਚੀਜ਼ ਤੇਰੇ ਘਰ ਦੇ ਵਿੱਚ ਹੁਣ ਰਹਿ ਵੀ ਕਿਹੜੀ ਗਈ ਹੈ? ਇਹੀ ਤਾਂ ਕੀਮਤੀ ਸੀ ਜੋ ਸਾਡੀ ਝੋਲੀ 'ਚ ਪਾ ਦਿੱਤੀ। ਕਿਤੇ ਅੱਜ ਅਸੀਂ ਇਹ ਗੱਲ ਸਮਝ ਲਈਏ ਕਿ ਮੇਰੇ ਗੁਰੂ ਬਾਬੇ ਨੇ ਕਿਹੜਾ ਦਾਜ ਦੇਣ ਦੀ ਗੱਲ ਕੀਤੀ ਹੈ। ਮੇਰੇ ਗੁਰੂ ਬਾਬੇ ਨੇ ਕਿਹਾ, ਹਰ ਪ੍ਰਭ ਮੇਰੇ ਬਾਬਲਾ ਹਰ ਦੇਵੋ ਦਾਨ ਮੈਂ ਦਾਜੋ, ਹਰ ਕੱਪੜੋ ਹਰ ਸੋਭਾ ਦੇਵੋ, ਜਿਤ ਸਵਰੇ ਮੇਰਾ ਕਾਜ। ਇਹ ਦਾਜ ਦੇਣ ਦਾ ਯਤਨ ਕਰੀਏ, ਇਹ ਉਪਦੇਸ਼ ਗੁਰੂ ਪਾਤਸ਼ਾਹ ਦੇ ਕੋਲੋਂ ਲੈਣ ਦਾ ਯਤਨ ਕਰੀਏ। ਉਸ ਤੋਂ ਬਾਅਦ ਜੇ ਵੱਡੇ ਹੋਣਾ, ਵਿਆਹੇ ਜਾਣਾ, ਕਿਤੇ ਪਤੀ ਦੀ ਮੌਤ ਹੋ ਜਾਣੀ ਤੇ ਜ਼ਬਰਦਸਤੀ ਸਤੀ, ਔਰਤ ਨੂੰ ਸਤੀ ਹੋਣਾ ਪਵੇਗਾ, ਜੀਣ ਦਾ ਅਧਿਕਾਰ ਨਹੀਂ ਹੈ ਕਿਉਂਕਿ ਪਤੀ ਮਰ ਗਿਆ। ਤੇ ਮੇਰੇ ਗੁਰੂ ਬਾਬੇ ਨੇ ਕੀ ਕਿਹਾ? ਸਤੀਆਂ ਇਹ ਨਾ ਆਖੀਆਂ ਜੋ ਮੜਿਆ ਲੱਗ ਜਲਨ, ਨਾਨਕ ਸਤੀਆਂ ਜਾਣੀਆਂ ਜੋ ਬਿਰਹੈ ਚੋਟ ਮਰਨ। ਜਿਹੜੀ ਬਿਰਹਾ ਦੀ ਚੋਟ ਦੇ ਵਿੱਚ ਆਪਣਾ ਸੰਘਰਸ਼ੀਲ ਜੀਵਨ ਬਤੀਤ ਕਰਦੀਆਂ ਨੇ, ਉਹ ਅਸਲ ਦੇ ਵਿੱਚ ਸਤੀਆਂ ਨੇ। ਤੇ ਉਸ ਸਤੀ ਦੀ ਕਹਾਣੀ ਵੇਖਣੀ ਹੈ, ਉਸ ਸਤੀ ਦੀ ਤਵਾਰੀਖ ਵੇਖਣੀ ਹੈ, ਤੇ ਉਹ ਉਹ ਸਤੀ ਸੀ ਜਿਹੜੀ ਗੁਰਮਤਿ ਵਿਚਾਰਧਾਰਾ ਦੇ ਅਨੁਕੂਲ ਸੀ, ਜਿਹੜੀ ਤੁਹਾਡੇ ਨੇੜੇ ਰਜੌਰੀ ਰਹਿ ਕੇ ਗਈ। ਬਾਬਾ ਬੰਦਾ ਸਿੰਘ ਬਹਾਦਰ ਦੀ ਧਰਮ ਪਤਨੀ ਬੀਬੀ ਸੁਸ਼ੀਲ ਕੌਰ। ਜਰਾ ਨੌ ਜੂਨ ਸਤਾਰਾਂ ਸੌ ਸੋਲਾਂ ਦਾ ਉਹ ਦਿਨ ਆਪਣੀਆਂ ਅੱਖਾਂ ਦੇ ਸਾਹਮਣੇ ਲੈ ਕੇ ਆਓ, ਜਦੋਂ ਖਵਾਜਾ ਬਖਤਿਆਰ ਕਾਕੀ ਦੀ ਦਰਗਾਹ ਦੇ ਸਾਹਮਣੇ ਬਾਬਾ ਬੰਦਾ ਸਿੰਘ ਬਹਾਦਰ ਬੈਠਾ ਹੈ, ਉਹਦੇ ਪੈਰਾਂ ਦੇ ਵਿੱਚ ਬੇੜੀਆਂ ਨੇ, ਉਹਦੇ ਹੱਥਾਂ ਦੇ ਵਿੱਚ ਹੱਥ ਕੜੀਆਂ ਨੇ, ਉਹਦੀ ਗੋਦੀ ਦੇ ਵਿੱਚ ਬਿਠਾਉਣ ਦੇ ਵਾਸਤੇ ਸੁਸ਼ੀਲ ਕੌਰ ਦੀ ਕੁੱਖ ਦੇ ਵਿੱਚੋਂ ਪੌਣੇ ਚਾਰ ਸਾਲ ਦਾ ਮਾਸੂਮ ਪੁੱਤਰ ਅਜੇ ਸਿੰਘ ਖੋਹ ਕੇ ਲਿਆਂਦਾ ਜਾਂਦਾ ਹੈ। ਉਹ ਵੇਖ ਰਹੀ ਹੈ ਆਪਣੇ ਪੁੱਤਰ ਨੂੰ, ਉਹ ਕੀ ਤੱਕ ਰਹੀ ਹੈ ਕਿ ਉਹਦੇ ਪੁੱਤਰ ਨੂੰ ਉਹਦੇ ਪਤੀ ਦੀ ਗੋਦ ਦੇ ਵਿੱਚ ਲਟਾ ਕੇ ਕਮਰੂਦੀਨ ਮੀਰ ਆਤਸ਼ ਜਿਹੜਾ ਉਸ ਵੇਲੇ ਉੱਥੋਂ ਦਾ ਦਿੱਲੀ ਦੇ ਬਾਦਸ਼ਾਹ ਸਰਬਰਾਹ ਖਾਨ ਦਾ ਵਜ਼ੀਰ ਸੀ, ਉਹ ਆਪਣੇ ਅਗਲੇ ਵਜ਼ੀਰ ਅਮੀਨ ਖਾਨ ਨੂੰ ਕਹਿ ਰਿਹਾ, ਜਿਸ ਦਾ ਜ਼ਿਕਰ ਅਹਿਵਾਲ ਉਲ ਖਵਾਕੀਨ ਦੇ ਵਿੱਚ ਮੁਹੰਮਦ ਕਾਸਮ ਔਰੰਗਾਬਾਦੀ ਨੇ ਕੀਤਾ। ਕਹਿੰਦਾ, ਬੰਦਾ ਸਿੰਘ ਆਪਣੇ ਪੁੱਤਰ ਨੂੰ ਆਪ ਜ਼ਿਬਾ ਕਰ। ਗੋਦੀ 'ਚ ਪੁੱਤ ਪਿਆ, ਕਿਹਾ ਜਾ ਰਿਹਾ ਆਪਣੇ ਪੁੱਤਰ ਨੂੰ ਆਪ ਜ਼ਿਬਾ ਕਰ। ਤੇ ਕੌਮ ਦੇ ਜਰਨੈਲ ਬਾਬਾ ਬੰਦਾ ਸਿੰਘ ਬਹਾਦਰ ਦਾ ਜਵਾਬ ਪਤਾ ਕੀ ਹੈ? ਕਹਿੰਦਾ, ਬਾਦਸ਼ਾਹ, ਮੇਰੀ ਗੋਦੀ 'ਚ ਮੇਰਾ ਪੁੱਤ ਪਿਆ ਤੇ ਸੱਚ ਜਾਣੀ ਤੂੰ ਮੇਰਾ ਦੁਸ਼ਮਣ ਹੈ, ਤੇ ਜਿਸ ਗੁਰੂ ਨੇ ਮੈਨੂੰ ਖੰਡੇ ਬਾਟੇ ਦੀ ਪਹੁਲ ਦਿੱਤੀ ਸੀ, ਉਸਨੇ ਕਿਹਾ ਸੀ ਮਜਲੂਮ ਤੇ ਮਾਸੂਮ ਦੇ ਉੱਪਰ ਜ਼ੁਲਮ ਨਹੀਂ ਕਰਨਾ। ਉਹ ਮੇਰੀ ਗੋਦੀ 'ਚ ਤੇ ਤੇਰਾ ਪੁੱਤ ਵੀ ਪਿਆ ਹੁੰਦਾ, ਮੈਂ ਤਾਂ ਵੀ ਜ਼ਿਬਾ ਨਾ ਕਰਦਾ, ਮੈਂ ਤੇ ਉਹਨੂੰ ਵੀ ਪਿਆਰ ਕਰਦਾ। ਬੱਚੇ ਨੂੰ ਮਾਂ ਤੱਕ ਰਹੀ ਹੈ, ਸਿਰ ਬਾਪ ਦੀ ਗੋਦ ਦੇ ਵਿੱਚ ਜਲਾਦ ਨੇ ਜ਼ਿਬਾ ਕਰਨਾ ਸ਼ੁਰੂ ਕੀਤਾ। ਖੂਨ ਦੇ ਫੁਹਾਰੇ ਛੁੱਟੇ, ਬੱਚੇ ਦੀਆਂ ਚੀਕਾਂ ਦੇ ਨਾਲ ਅਸਮਾਨ ਗੂੰਜ ਉੱਠਿਆ। ਬੱਚੇ ਦਾ ਵਗਦਾ ਹੋਇਆ ਖੂਨ ਬੰਦਾ ਸਿੰਘ ਬਹਾਦਰ ਦੇ ਚਿਹਰੇ ਤੇ ਮਲ ਦਿੱਤਾ, ਮਾਂ ਤੱਕ ਰਹੀ ਹੈ। ਉਹਦਾ ਧੜਕਦਾ ਹੋਇਆ ਦਿਲ ਬੰਦਾ ਸਿੰਘ ਬਹਾਦਰ ਦੇ ਮੂੰਹ 'ਚ ਤੁੰਨ ਦਿੱਤਾ। ਉਹਦੇ ਜਿਸਮ ਦੇ ਛੋਟੇ-ਛੋਟੇ ਟੁਕੜੇ ਕਰਕੇ ਬੰਦਾ ਸਿੰਘ ਬਹਾਦਰ ਦੇ ਗਲ ਦੇ ਵਿੱਚ ਪਾ ਦਿੱਤੇ। ਉਹਦਾ ਕੱਟਿਆ ਹੋਇਆ ਸਿਰ ਬੰਦਾ ਸਿੰਘ ਬਹਾਦਰ ਦੀ ਗੋਦੀ 'ਚ ਰੱਖ ਕੇ ਸਰਬਰਾਹ ਖਾਨ ਕਹਿੰਦਾ, ਬੰਦਾ ਸਿੰਘ, ਤੇਰੀ ਕੁੱਲ ਦਾ ਆਖਰੀ ਚਿਰਾਗ ਵੀ ਬੁਝ ਗਿਆ ਈ, ਹੁਣ ਤੇ ਦੀਨ ਇਸਲਾਮ ਕਬੂਲ ਕਰ ਲਾ। ਬੰਦਾ ਸਿੰਘ ਮੁਸਕਰਾ ਪਿਆ। ਸਰਬਰਾਹ ਖਾਨ ਕਹਿੰਦਾ, ਹੱਸਦਾ ਕਿਉਂ ਹੈ, ਪਾਗਲ ਹੋ ਗਿਆ ਪੁੱਤਰ ਦੀ ਮੌਤ ਨੂੰ ਵੇਖ ਕੇ? ਕਹਿੰਦਾ, ਨਹੀਂ, ਪਾਗਲ ਨਹੀਂ ਹੋਇਆ, ਇੱਕ ਕਰਜ਼ ਰਹਿੰਦਾ ਸੀ, ਤੂੰ ਉਹ ਵੀ ਉਤਾਰ ਦਿੱਤਾ ਈ। ਜਿਸ ਗੁਰੂ ਨੇ ਮੈਨੂੰ ਖੰਡੇ ਬਾਟੇ ਦੀ ਪਹੁਲ ਬਖਸ਼ੀ ਸੀ ਨਾ, ਉਹਨੇ ਮੇਰੀ ਝੋਲੀ 'ਚ ਚਾਰ ਪੁੱਤਰਾਂ ਦੇ ਸਿਰ ਪਾਏ ਸੀ। ਅੱਜ ਮੈਂ ਸੁਰਖਰੂ ਹੋ ਗਿਆ ਈ, ਆਪਣੇ ਪੁੱਤਰ ਦਾ ਸਿਰ ਆਪਣੀ ਗੋਦ 'ਚ ਲੈ ਕੇ ਗੁਰੂ ਦੀ ਗੋਦ 'ਚ ਜਾ ਰਿਹਾ। ਪੁੱਤਰ ਦੀ ਸ਼ਹਾਦਤ ਨੂੰ ਵੇਖਿਆ, ਪਤੀ ਦੀ ਸ਼ਹਾਦਤ ਨੂੰ ਵੇਖਿਆ, ਤੇ ਹੁਣ ਫਰੁਖਸੀਅਰ ਕਹਿੰਦਾ ਕਹਿੰਦਾ ਚੰਬਾ ਦੇ ਰਾਜੇ ਦੀ ਬੇਟੀ ਰਾਜਕੁਮਾਰੀ ਇੰਨੀ ਖੂਬਸੂਰਤ ਬਾਗੀਆਂ ਦੇ ਝੁੰਡ 'ਚ ਰਹਿ ਰਹੀ ਸੀ, ਕਰ ਦੀਨੇ ਇਸਲਾਮ ਕਬੂਲ ਤੇ ਮੇਰੇ ਹਰਮ ਦੇ ਵਿੱਚ ਪਟਰਾਣੀ ਬਣੇਗੀ। ਮੈਂ ਉਸ ਸਤੀ ਦੀ ਗੱਲ ਕਰਨ ਲੱਗਾ। ਕਰ ਦੀਨੇ ਇਸਲਾਮ ਕਬੂਲ, ਮੇਰੇ ਹਰਮ ਦੇ ਵਿੱਚ ਰਾਣੀ ਬਣੇਗੀ। ਉਸਨੇ ਕਿਹਾ, ਨਹੀਂ ਬਾਦਸ਼ਾਹ ਸਲਾਮਤ, ਮੈਂ ਇੰਜ ਰਾਣੀ ਨਹੀਂ ਬਣ ਸਕਦੀ। ਕਿੰਨੀ ਸੂਝਵਾਨ ਹੋਵੇਗੀ, ਕਹਿੰਦੀ ਇੰਜ ਰਾਣੀ ਨਹੀਂ ਬਣ ਸਕਦੀ, ਤੇਰਾ ਦੀਨ ਹੋਰ ਹੈ, ਮੇਰਾ ਧਰਮ ਹੋਰ ਹੈ, ਮੇਰਾ ਈਮਾਨ ਇਸ ਗੱਲ ਦੀ ਇਜਾਜ਼ਤ ਨਹੀਂ ਦਿੰਦਾ। ਹਾਂ, ਜੇਕਰ ਤੂੰ ਚਾਹੁੰਦਾ ਹੈ ਤੇ ਮੈਂ ਉਦੋਂ ਤੇਰੀ ਰਾਣੀ ਤੇਰੇ ਹਰਮ ਦੇ ਵਿੱਚ ਬਣ ਕੇ ਆ ਸਕਦੀ ਹਾਂ ਜਦੋਂ ਮੈਂ ਦੀਨ ਇਸਲਾਮ ਕਬੂਲ ਕਰ ਲਵਾਂ।
ਕਹਿੰਦਾ, ਦੀਨ ਇਸਲਾਮ ਕਬੂਲ ਕਰਨ ਦੇ ਵਾਸਤੇ ਕੀ ਚਾਹੀਦਾ? ਕਹਿੰਦੀ, ਮੈਂ ਹੱਜ ਤੇ ਜਾਣਾ ਚਾਹੁੰਦੀ ਹਾਂ, ਪੈਸੇ। ਉਸਨੇ ਹੱਜ ਤੇ ਜਾਣ ਦੇ ਉੱਪਰ ਪੈਸੇ ਦਿੱਤੇ ਤੇ ਇਸ ਬੀਬੀ ਨੇ ਆਪਣੀ ਨੌਕਰਾਣੀ ਦੇ ਰਾਹੀਂ ਉਹਨਾਂ ਪੈਸਿਆਂ ਦੇ ਕੁਝ ਹਥਿਆਰ ਮੰਗਾ ਲਏ। ਇੱਕ ਰਾਣੀ ਹੋਰ ਸੀ ਜਿਹੜੀ ਰਾਜਪੂਤਾਨੇ ਦੇ ਇਲਾਕੇ ਦੇ ਵਿੱਚੋਂ ਸੀ। ਸਰੋਤ ਵੱਖ-ਵੱਖ ਗੱਲ ਕਰਦੇ ਨੇ, ਪਰ ਇਹਨਾਂ ਦੋ ਬੀਬੀਆਂ ਨੇ ਉਸ ਸਮੇਂ ਉਸੇ ਦਿੱਲੀ ਦੇ ਲਾਲ ਕਿਲੇ ਦੇ ਵਿੱਚ ਜੂਝ ਕੇ ਸ਼ਹਾਦਤਾਂ ਪ੍ਰਾਪਤ ਕੀਤੀਆਂ। ਇੱਕ ਸਰੋਤ ਤਾਂ ਇਹ ਵੀ ਕਹਿੰਦਾ ਕਿ ਜਦੋਂ ਇਹ ਬੀਬੀ ਨੂੰ ਇਹ ਪਤਾ ਲੱਗਾ ਕਿ ਮੇਰੇ ਕੋਲੋਂ ਮੇਰੀ ਤਲਵਾਰ ਜਿਹੜੀ ਹੈ ਮੈਂ ਉਹ ਵਾਹੁਣ ਦੇ ਹੁਣ ਕਾਬਲ ਨਹੀਂ ਰਹੀ, ਜ਼ਖਮੀ ਹੋ ਗਈ, ਤੇ ਆਪਣੇ ਖੰਜਰ ਨੂੰ ਆਪਣੀ ਕਮਰ ਚੋਂ ਕੱਢ ਕੇ ਆਪਣੇ ਪੇਟ ਦੇ ਵਿੱਚ ਮਾਰ ਕੇ ਸ਼ਹਾਦਤ ਦੇ ਦਿੱਤੀ। ਇਸ ਦਾ ਜ਼ਿਕਰ ਉਰਦੂ ਦੀ ਕਿਤਾਬ ਲਾਲ ਕਿਲੇ ਕੀ ਕੈਦਨ ਦੇ ਵਿੱਚ ਮਿਲਦਾ। ਇਹ ਸਤੀ ਹੈ, ਇਹ ਸਤੀ ਹੈ ਜਿਹੜੀਆਂ ਸਤੀਆਂ ਦੇ ਬਾਰੇ ਗੁਰੂ ਪਾਤਸ਼ਾਹ ਨੇ ਗੱਲ ਕੀਤੀ ਹੈ ਕਿ ਨਾਨਕ ਸਤੀਆਂ ਜਾਣੀਐਨ ਜੋ ਬਿਰਹਿ ਚੋਟ ਮਰਨ, ਜਿਨ੍ਹਾਂ ਨੇ ਆਪਣੇ ਉੱਚ ਅਖਲਾਕ ਨੂੰ ਕਾਇਮ ਰੱਖਦਿਆਂ ਹੋਇਆਂ ਸ਼ਹਾਦਤਾਂ ਪ੍ਰਾਪਤ ਕੀਤੀਆਂ। ਤੇ ਸੱਚ ਜਾਣਿਓ, ਇਹ ਸ਼ਹਾਦਤਾਂ ਪ੍ਰਾਪਤ ਕਿਵੇਂ ਕੀਤੀਆਂ ਜਾ ਸਕਦੀਆਂ ਨੇ? ਸਾਡੇ ਵਰਗੇ ਲੋਕ ਦੁਬਿਧਾ ਚ ਹੁੰਦੇ ਨੇ ਤੇ ਪਾਤਸ਼ਾਹ ਕਹਿੰਦੇ ਨੇ ਕਿ ਜੇ ਇਸ ਮਾਰਗ ਤੇ ਚੱਲਣਾ ਹੈ ਤੇ ਫਿਰ ਡਗਮਗ ਛਾੜ ਰੇ ਮਨ ਅਬ ਤੋ ਜਰੈ ਮਰੈ ਸਿੱਧ ਪਾਈਏ ਲੀਨੋ ਹਾਥ ਸੰਦੌਰਾ।